ਟਰੈਕਟਰ ਹੈ। ਹਾਲਾਂਕਿ ਸਿੱਧੂ ਮੂਸੇਵਾਲਾ ਨੂੰ ਉਸਦੇ ਪ੍ਰਸ਼ੰਸਕ, ਉਸਦੇ ਸਮਰਥਕ ਉਨਾਹਠ ਗਿਆਰਾਂ ਦੇ ਨਾਲ ਸੰਬੋਧਨ ਕਰਦੇ ਸੀ ਤੇ ਉਸ ਤੋਂ ਬਾਅਦ ਤੁਸੀਂ ਤਸਵੀਰਾਂ ਹੁਣ ਦੇਖ ਸਕਦੇ ਹੋ ਕਿ ਉਸ ਉਨਾਹਠ ਗਿਆਰਾਂ ਨੂੰ ਵੀ ਜਿਹੜਾ ਕਿ ਸ਼ਿੰਗਾਰਿਆ ਗਿਆ, ਉਸ ਦੇ ਵਿੱਚ ਵੱਡੇ ਸਾਰੀ ਤਸਵੀਰ ਜਿਹੜੀ ਸਿੱਧੂ ਮੂਸੇਵਾਲਾ ਦੀ ਲਵਾਈ ਗਈ ਹੈ ਤੇ ਨਾਲ ਪਰਿਵਾਰਕ ਮੈਂਬਰ ਤੇ ਹੋਰ ਕਾਂਗਰਸੀ ਆਗੂ ਤੇ ਇਸ ਦੇ ਨਾਲ ਜਿਹੜੇ ਬਾਕੀ ਪ੍ਰਸ਼ੰਸਕ ਨੇ ਸਿੱਧੂ ਮੂਸੇਵਾਲਾ ਦੇ, ਉਹ ਵੀ ਇਸ ਜਗ੍ਹਾ ਤੇ ਪਹੁੰਚ ਰਹੇ ਨੇ। ਕੁਝ ਹੀ ਪਲਾਂ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਜੋ ਅੰਤਮ ਸਫ਼ਰ ਹੈ ਦਾਗ ਦਿੱਤੀ ਜਾਵੇਗੀ। ਕੁਝ ਹੀ ਪਲਾਂ ਦੇ ਵਿੱਚ ਲਾਂਬੂ ਜਿਹੜਾ ਕਿ ਚਿਖਾ ਨੂੰ ਲਾਇਆ ਜਾਵੇਗਾ। ਹੁਣ ਦੱਸ ਦਈਏ ਕਿ ਲਗਾਤਾਰ ਜਿਸ ਤਰੀਕੇ ਨਾਲ ਨੌਜਵਾਨਾਂ ਦੇ ਵਿੱਚ ਸਿੱਧੂ ਮੂਸੇਵਾਲਾ ਨੂੰ ਲੈ ਕੇ ਜੋ ਪ੍ਰਸ਼ੰਸਾ ਸੀ ਤੇ ਉਸ ਦੇ ਚੱਲਦੇ ਹੋਏ ਨੌਜਵਾਨ ਲਗਾਤਾਰ ਵੱਡੀ ਗਿਣਤੀ ਵਿੱਚ ਮੂਸਾ ਪਿੰਡ ਇਕੱਠੇ ਹੁੰਦੇ ਰਹੇ। ਉਸ ਤੋਂ ਬਾਅਦ ਜੋ ਸ਼ਮਸ਼ਾਨ ਘਾਟ ਦੀ ਜਗ੍ਹਾ ਉਹ ਬਦਲੀ ਗਈ, ਸੰਸਕਾਰ ਵਾਲੀ ਜਗ੍ਹਾ ਉਹ ਬਦਲੀ ਗਈ। ਸ਼ਮਸ਼ਾਨ ਘਾਟ ਤੋਂ ਉਸਦੇ ਜੋ ਖੇਤ ਨੇ ਸਿੱਧੂ ਮੂਸੇਵਾਲਾ ਦੇ ਗਾਗੋਵਾਲ ਪਿੰਡ ਦੇ ਖੇਤ ਨੇ, ਉੱਥੇ ਹੁਣ ਸੰਸਕਾਰ ਕੀਤਾ ਜਾਵੇਗਾ। ਤਸਵੀਰਾਂ ਤੁਹਾਨੂੰ ਇਸ ਵਕਤ ਉਹ ਉਹਨਾਂ ਦੇ ਖੇਤਾਂ ਤੋਂ ਦਿਖਾ ਰਹੇ ਹਾਂ ਜਿੱਥੇ ਸਿੱਧੂ ਮੂਸੇਵਾਲਾ ਦਾ ਸੰਸਕਾਰ ਕੀਤਾ ਜਾਵੇਗਾ। ਜੇਕਰ ਦੇਖਿਆ ਜਾਵੇ ਤਾਂ ਹੁਣ ਤੱਕ ਦਾ ਜੋ ਦੱਸਿਆ ਜਾ ਰਿਹਾ, ਅੰਦਾਜ਼ਨ ਜੋ ਦੱਸਿਆ ਜਾ ਰਿਹਾ ਕਿ ਵੀਹ ਹਜ਼ਾਰ ਤੋਂ ਵੱਧ ਦਾ ਇਕੱਠ ਤੇ ਹੋ ਚੁੱਕਿਆ ਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਿੱਧੂ ਮੂਸੇਵਾਲਾ ਦੀ ਅੰਤਿਮ ਯਾਤਰਾ, ਸਿੱਧੂ ਮੂਸੇਵਾਲਾ ਦਾ ਉਹ ਟਰੈਕਟਰ। ਬਾਕੀ ਰਿਕਾਰਡਿੰਗ ਕਰ ਲੂਗਾ ਜਗਸੀਰ। ਸਿੱਧੂ ਮੂਸੇਵਾਲਾ ਦਾ ਉਹ ਟਰੈਕਟਰ, ਉਸ ਤੇ ਉਹ ਵੱਡੀ ਸਾਰੀ ਤਸਵੀਰ, ਉਸ ਦੇ ਨਾਲ ਉਸਦੇ ਪ੍ਰਸ਼ੰਸਕ, ਉਸਦੇ ਰਿਸ਼ਤੇਦਾਰ ਉਸੇ ਟਰੈਕਟਰ ਨਾਲ ਟਰਾਲੀ ਪਾ ਕੇ ਸਵਾਰ ਹੋ ਕੇ ਇੱਥੇ ਪਹੁੰਚ ਰਹੇ ਨੇ। ਤਸਵੀਰਾਂ ਲਗਾਤਾਰ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ।
ਟਰੈਕਟਰ ਦੇ ਜ਼ਰੀਏ ਮ੍ਰਿਤਕ ਦੇਹ ਲਿਆਂਦੀ ਜਾ ਰਹੀ ਹੈ। ਤਸਵੀਰਾਂ ਤੁਸੀਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਸਪੋਕਸਮੈਨ ਟੀਵੀ ਤੁਸੀਂ ਦੇਖ ਰਹੇ ਹੋ ਸਿੱਧੂ ਮੂਸੇਵਾਲਾ ਦੀ ਅੰਤਿਮ ਯਾਤਰਾ। ਸਿੱਧੂ ਮੂਸੇਵਾਲਾ ਦੇ ਇਸ ਅੰਤਿਮ ਯਾਤਰਾ ਦੇ ਨਾਲ ਸਿੱਧੂ ਮੂਸੇਵਾਲਾ ਦੇ ਜੇ ਕਹਿ ਦਈਏ ਜੋ ਮਿਊਜ਼ਿਕ ਇੰਡਸਟਰੀ ਵਿੱਚ ਜਿਸ ਤਰ੍ਹਾਂ ਦਾ ਇੱਕ ਯੁੱਗ ਬਣਾਇਆ, ਉਸ ਦਾ ਅੰਤ ਹੋ ਗਿਆ। ਹਾਲਾਂਕਿ ਸਿੱਧੂ ਮੂਸੇਵਾਲਾ ਦੇ ਗੀਤਾਂ ਦਾ, ਸੰਗੀਤ ਦਾ ਚਰਚਾ ਵਿਦੇਸ਼ਾਂ ਤੱਕ ਹੈ, ਚਰਚਾ ਵਿਦੇਸ਼ਾਂ ਤੱਕ ਹੁੰਦੀ ਹੈ ਤੇ ਵਿਦੇਸ਼ੀ ਵੀ ਕਲਾਕਾਰ ਨੇ ਜੋ ਉਹਦੇ ਪਰਿਵਾਰਕ ਮੈਂਬਰ, ਉਸਦੇ ਮਾਤਾ ਪਿਤਾ ਉਸ ਟਰੈਕਟਰ ਤੇ ਹੱਥ ਜੋੜ ਕੇ ਸਾਰਿਆਂ ਦਾ ਧੰਨਵਾਦ ਕਰਦੇ ਹੋਏ ਕਿ ਜਿਸ ਤਰੀਕੇ ਨਾਲ, ਕਿਉਂਕਿ ਜੋ ਤੱਕ ਹੁਣ ਤੱਕ ਜਾਣਕਾਰੀ ਮਿਲੀ ਹੈ ਕਿ ਵੀਹ ਹਜ਼ਾਰ ਤੋਂ ਵੱਧ ਦਾ ਇਕੱਠ ਤੇ ਹੋ ਚੁੱਕਿਆ ਆ। ਹਾਲਾਂਕਿ ਜ਼ਰੂਰ ਇਹ ਦਿੱਕਤ ਹੈ ਜਾਂ ਇਸ ਕਹਿ ਦਈਏ ਕਿ ਦੁੱਖ ਦਾ ਪਹਾੜ ਟੁੱਟਿਆ ਆ ਮਾਪਿਆਂ ਤੇ ਕਿ ਉਹਨਾਂ ਦਾ ਇਕਲੌਤਾ ਪੁੱਤ, ਜਵਾਨ ਪੁੱਤ, ਉਸ ਦੀ ਲਾਸ਼ ਚੱਕਣੀ ਪੈ ਰਹੀ ਹੈ ਤੇ ਹੁਣ ਅੰਤਿਮ ਸਫ਼ਰ, ਅੰਤਿਮ ਯਾਤਰਾ, ਅੰਤਿਮ ਰਸਮਾਂ ਸਿੱਧੂ ਮੂਸੇਵਾਲੇ ਦੀਆਂ ਕੀਤੇ ਜਾਣਗੇ, ਸੰਸਕਾਰ ਕੀਤਾ ਜਾਊਗਾ ਕੁਝ ਹੀ ਪਲਾਂ ਦੇ ਵਿੱਚ। ਮੂਸੇਵਾਲਾ ਦੀ ਮਾਤਾ ਤੇ ਉਹਨਾਂ ਦੇ ਪਿਤਾ, ਜਿੰਨੇ ਵੀ ਲੋਕ ਇੱਥੇ ਆਏ ਨੇ, ਉਹਨਾਂ ਦਾ ਧੰਨਵਾਦ ਕਰਦੇ ਹੋਏ ਨਮ ਅੱਖਾਂ ਦੇ ਨਾਲ, ਹਾਲਾਂਕਿ ਸਿਸਕੀਆਂ, ਇਹ ਹੌਂਕੇ, ਇਹ ਅੱਖਾਂ ਦੇ ਹੰਝੂ ਦੁੱਖ ਬਿਆਨ ਕਰ ਰਹੇ ਨੇ ਕਿ ਸਿੱਧੂ ਮੂਸੇਵਾਲਾ ਤੇ ਉਹਨਾਂ ਦੇ ਪਰਿਵਾਰ ਨਾਲ ਜੋ ਹੋਇਆ, ਜੋ ਬੀਤਦਾ ਬੀਤ ਰਿਹਾ ਆ, ਕਿ ਦੁੱਖਾਂ ਦਾ ਪਹਾੜ ਟੁੱਟਿਆ ਤੇ ਸਿੱਧੂ ਮੂਸੇਵਾਲਾ ਦੇ ਹੱਕ ਵਿੱਚ ਨਾਅਰੇਬਾਜ਼ੀ ਹੋ ਰਹੀ ਆ। ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਆ। ਸਿੱਧੂ ਮੂਸੇਵਾਲਾ ਦੀ ਅੰਤਿਮ ਯਾਤਰਾ ਵਿੱਚ ਸ਼ਾਮਲ ਹੋਣ ਵਾਲੇ ਲੋਕ ਹੱਥ ਜੋੜ ਕੇ ਜਿਹੜਾ ਕਿ ਖੜੇ ਨੇ। ਅਮਨ, ਇੰਟਰਨਲ ਕਰ ਲੈ, ਇੰਟਰਨਲ ਇੰਟਰਨਲ ਕਰ ਲੈ। ਆ ਬੰਦ ਕਰ ਲਿਆ, ਇੰਟਰਨਲ ਕਰ ਦੇ, ਇੰਟਰਨਲ। ਹਾਂ, ਐਮਬੀਐਸ ਕਰ ਲੈਣਾ। ਅੰਦਰ ਹੋ ਯਾਰ।
ਇੰਤਜ਼ਾਰ ਕਰਦੇ ਹੋਏ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਸਿੱਧੂ ਮੂਸੇਵਾਲੇ ਦੀ ਲਾਸ਼ ਦੇ ਉੱਪਰ ਇਕੱਠੇ ਹੋਏ ਨੇ। ਦੇਖ ਸਕਦੇ ਹੋ, ਇਸ ਦੇ ਵਿੱਚ ਇਕੱਠੇ ਹੋਏ ਨੇ। ਸਾਹਮਣੇ ਸਿੱਧੂ ਮੂਸੇਵਾਲੇ ਦੀ ਟਰਾਲੀ ਦੇ ਉੱਪਰ ਅੱਜ ਮ੍ਰਿਤਕ ਦੇਹ ਨੂੰ ਲਿਆਂਦਾ ਗਿਆ, ਕਿਉਂਕਿ ਕਿਸਾਨ ਦਾ ਪੁੱਤ ਸੀ। ਆਪਣੇ ਆਪ ਨੂੰ ਅਜਿਹਾ ਕੁਝ ਦੱਸਦਾ ਸੀ ਕਿਸਾਨ ਦਾ ਪੁੱਤ, ਜਿਹੜੇ ਕੁਰਸੀ ਬੜੇ ਸ਼ੌਂਕ ਦੇ ਨਾਲ ਰੱਖੀ ਟਰਾਲੀ ਦੇ ਉੱਪਰ ਸਿੱਧੂ ਮੂਸੇਵਾਲੇ ਦੀ ਅੱਜ ਮ੍ਰਿਤਕ ਦੇਹ ਨੂੰ ਜਿਹੜਾ ਹੈ ਉਹ ਇੱਥੇ ਖੇਤਾਂ ਦੇ ਵਿੱਚ ਆਖਰੀ ਵਾਰ ਅਲਵਿਦਾ ਆਖਣ ਦੇ ਲਈ ਲਿਆਂਦਾ ਗਿਆ।
ਬਰਾਬਰ ਹੋ ਜੀ ਪਲੀਜ਼ ਜੀ ਭਾਈ ਬਰਾਬਰ ਹੋ ਜਾ ਸਾਰੇ ਬੇਟੇ ਆ।
ਸਿੱਧੂ ਮੂਸੇਵਾਲੇ ਦੇ ਪਿਤਾ ਰਣਜੀਤ ਸਿੰਘ ਦੇ ਇਸ ਉਹ ਟਰੈਕਟਰ ਤੇ ਟਰਾਲੀ ਉਹ ਤੁਸੀਂ ਦੇਖ ਰਹੇ ਹੋ। ਹੁਣ ਸਿੱਧੂ ਮੂਸੇਵਾਲੇ ਦੀ ਮ੍ਰਿਤਕ ਦੇਹ ਨੂੰ ਸ਼ਮਸ਼ਾਨ ਘਾਟ ਵਿੱਚੋਂ ਸਿੱਧੂ ਖੇਤਾਂ ਦੇ ਵਿੱਚ ਲਿਆਂਦਾ ਗਿਆ, ਕਿਉਂਕਿ ਇਹ ਕਿਹਾ ਗਿਆ ਕਿ ਇਸੇ ਖੇਤਾਂ ਦੇ ਵਿੱਚ
चलो बाइक को पकड़ाओ, आपका लाइव तो कल को नहीं है। आप आओ नीचे का करो, बाइक करो आप नीचे जाओ, बाइक को पकड़ाओ। हाँ, पकड़ा बंदा बाइक को पकड़ो। रवि।
ਕਿਉਂਕਿ ਮਾਂ ਬਾਪ ਦੇ ਲਈ ਉਸ ਤੋਂ ਵੱਡੀ ਹੋਰ ਦੁੱਖ ਦੀ ਘੜੀ ਕੋਈ ਹੋ ਹੀ ਨਹੀਂ ਸਕਦੀ।
ਲਓ ਭਾਈ, ਇੱਕ ਮਿੰਟ ਹੋਰ ਬਾਈ, ਦੂਜਾ ਤਾਂ ਨਹੀਂ ਹੋ ਸਕਦਾ।
ਦੇਖ ਸਕਦੇ ਹੋ।